ਪੁਨਰ ਸੁਰਜੀਤ ਅਕਾਲੀ ਦਲ ਖੜਿਆ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਅਕਾਲੀ ਦਲ ਵਾਰਿਸ ਪੰਜਾਬ ਦੇ ਨਾਲ। ਅਕਾਲੀ ਦਲ ਵਾਰਿਸ ਪੰਜਾਬ ਦੇ ਵੱਲੋਂ ਮਨਦੀਪ ਸਿੰਘ ਨੂੰ ਚੋਣ ਮੈਦਾਨ 'ਚ ਉਤਾਰਿਆ ਗਿਆ। ਸੰਦੀਪ ਸਨੀ ਦਾ ਭਰਾ ਹੈ ਔਰ ਸਮਰਥਨ ਮਿਲਿਆ ਹੈ ਪੁਨਰ ਸੁਰਜੀਤ ਅਕਾਲੀ ਦਲ ਔਰ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ। ਹੁਣ ਸੁਖਬੀਰ ਸਿੰਘ ਬਾਦਲ ਜਿਹੜੇ ਅਕਾਲੀ ਦਲ ਦੇ ਵੱਲੋਂ ਆਪਣਾ ਪ੍ਰਚਾਰ ਕਰ ਰਹੇ ਹੈ, ਉਹਨਾਂ ਦੇ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਰੰਧਾਵਾ ਨੇ ਧਰਮੀ ਫੌਜੀ ਪਰਿਵਾਰ ਦਾ ਓਟ ਆਸਰਾ ਲੈ ਕੇ ਚੋਣ ਮੈਦਾਨ ਦੇ ਵਿੱਚ ਨਿੱਤਰੇ ਹੋਏ ਨੇ, ਪਰ ਇਹਦੇ ਨਾਲ ਨਾਲ ਹਮਲਾਵਰ ਸੁਰ ਅਖਤਿਆਰ ਕਰ ਰਹੇ ਹੈ ਬਾਕੀ ਪਾਰਟੀਆਂ ਵਾਸਤੇ ਵੀ। ਇਸੇ ਦਰਮਿਆਨ ਉਹਨਾਂ ਨੇ ਜ਼ਿਕਰ ਕਰ ਲਿਆ ਪੁਨਰ ਸੁਰਜੀਤ ਅਕਾਲੀ ਦਲ ਦਾ ਵੀ। ਪੁਨਰ ਸੁਰਜੀਤ ਅਕਾਲੀ ਦਲ ਦੇ ਵਿੱਚ ਉਹੀ ਲੀਡਰ ਜਿਹੜੇ ਅਕਾਲੀ ਦਲ ਨੂੰ ਛੱਡ ਕੇ ਤੇ ਦੂਸਰੇ ਪਾਸੇ ਗਏ ਹੋਏ ਨੇ, ਉਹਨਾਂ ਦੇ ਉੱਤੇ ਸੁਖਬੀਰ ਬਾਦਲ ਵਰਦੇ ਨਜ਼ਰ ਆਏ ਨੇ। ਭਾਵੇਂ ਮਜ਼ਾਕੀਆ ਤੌਰ ਤੇ ਹੀ ਸਹੀ, ਪਰ ਸੁਖਬੀਰ ਬਾਦਲ ਨੇ ਬੜਾ ਤਿੱਖਾ ਵਿਅੰਗ ਉੱਥੇ ਕੱਸਿਆ। ਦਿੱਲੀ ਦੇ ਨਾਲ ਸਾਂਝ ਨੂੰ ਲੈ ਕੇ ਬਹੁਤ ਕੁਝ ਕਿਹਾ। ਹਾਲਾਂਕਿ ਸੁਖਬੀਰ ਬਾਦਲ ਦੀ ਆਪਣੀ ਵੀ ਖਾਸੀ ਸਾਂਝ ਹੈ ਦਿੱਲੀ ਦੇ ਨਾਲ, ਪਰ ਪੁਨਰ ਸੁਰਜੀਤ ਅਕਾਲੀ ਦਲ ਦੀ ਦਿੱਲੀ ਦੀ ਸਾਂਝ ਨੂੰ ਬੜਾ ਉਚੇਚੇ ਤੌਰ ਤੇ ਉਭਾਰਦੇ ਸੁਖਬੀਰ ਬਾਦਲ ਨਜ਼ਰ ਆਏ ਨੇ। ਔਰ ਇਸ ਤੋਂ ਇਲਾਵਾ ਜੇ ਗੱਲ ਕਰੀਏ ਇਸ ਪਾਰਟਿਕੂਲਰ ਟਿੱਪਣੀ ਦੀ, ਸੁਖਬੀਰ ਬਾਦਲ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਟਿੱਪਣੀਆਂ ਕਰ ਚੁੱਕੇ ਨੇ, ਭਾਵੇਂ ਉਹ ਪੁਨਰ ਸੁਰਜੀਤ ਅਕਾਲੀ ਦਲ ਹੋਵੇ, ਭਾਵੇਂ ਉਹ ਪਹਿਲਾਂ ਦੀ ਸੁਧਾਰ ਲਹਿਰ ਹੋਵੇ, ਬਹੁਤ ਕੁਝ ਸੁਖਬੀਰ ਬਾਦਲ ਬੋਲੇ, ਪਰ ਐਤਕੀ ਦੁਬਾਰਾ ਸੁਖਬੀਰ ਸਿੰਘ ਬਾਦਲ ਨੇ ਵਿਅੰਗ ਕੱਸਿਆ। ਕੀ ਬੋਲੇ ਨੇ, ਆਓ ਸੁਣਦੇ ਹਾਂ।
ਦੇਖੋ, ਦਰਬਾਰ ਸਾਹਿਬ ਦੇ ਦਰਵਾਜ਼ੇ ਮੈਂ ਗੇਟ ਤੇ ਜਦੋਂ ਡਿਉਢੀ 'ਚ ਬੈਠਾ ਸੀ, ਮਾਰਨ ਦੀ ਕੋਸ਼ਿਸ਼ ਕੀਤੀ। ਦੇਖੋ, ਇੰਨਾ ਨੇੜੇ ਬੰਦਾ ਹੋਏ, ਪਰ ਰੱਬ ਜਿਹਦੇ ਗੁਰੂ ਰਾਮਦਾਸ ਦਾ ਹੱਥ ਹੋਏ, ਬਚਾਉਣ ਵਾਲਾ ਉਹ ਹੈ। ਨਿਸ਼ਾਨਾ ਕੀ ਸੀ ਕਿ ਅਸੀਂ ਅਕਾਲੀ ਦਲ ਖਤਮ ਕਰਨਾ, ਬਾਦਲ ਪਰਿਵਾਰ ਦਾ ਨਾਂ ਹੀ ਖਤਮ ਕਰ ਦੇਣਾ, ਕਿਉਂਕਿ ਇਕੱਲਾ ਬਾਦਲ ਸਾਹਿਬ ਸੀ ਤੇ ਹੁਣ ਮੈਂ ਜਿਹੜਾ ਸੈਂਟਰ ਦੇ ਨਾਲ ਲੜਦਾ ਹੈ, ਝੁਕਦੇ ਨਹੀਂ ਅਸੀਂ। ਵੱਡੇ ਬਾਦਲ ਸਾਹਿਬ ਸੋਲਾਂ ਸਾਲ ਜੇਲ੍ਹ ਚਲੇ ਗਏ, ਝੁਕੇ ਨਹੀਂ। ਇੰਦਰਾ ਗਾਂਧੀ ਬਾਰੇ ਕਹਿੰਦੇ ਸਾਨੂੰ ਚੀਫ ਮਿਨਿਸਟਰ ਬਣਾ ਕੇ ਦਿੰਦੇ, ਇਹ ਕਰ ਦਿੰਦੇ ਕਿ ਨਾ, ਸਾਡੇ ਵਾਸਤੇ ਕੌਮ ਪਹਿਲੇ ਹੈ, ਪੰਜਾਬ ਪਹਿਲੇ ਹੈ, ਸਾਡੇ ਵਾਸਤੇ ਚੀਫ ਮਿਨਿਸਟਰ ਨਹੀਂ ਹੈ। ਅਕਾਲੀ ਦਲ ਬਣਿਆ ਸਰਕਾਰ ਵਾਸਤੇ ਨਹੀਂ ਹੈ, ਅਕਾਲੀ ਦਲ ਬਣਾਇਆ ਗਿਆ ਜ਼ੁਲਮ ਦੇ ਖਿਲਾਫ ਲੜਨ ਵਾਸਤੇ। ਇੱਕੋ ਹੀ ਕੰਮ ਸੀ ਅਕਾਲੀ ਦਲ ਦੇ ਖਿਲਾਫ, ਅਕਾਲੀ ਦਲ ਦੇ ਖਿਲਾਫ, ਅਕਾਲੀ ਦਲ ਦੇ। ਹੁਣ ਵੀ, ਹੁਣ ਤਾਂ ਸਾਡੇ ਤਿੰਨ ਹੀ ਰਹਿ ਗਏ ਆ। ਹਲੇ ਵੀ ਰੋਜ਼ ਸਵੇਰੇ ਸੁਖਬੀਰ ਨੇ ਆਹ ਕੀਤਾ, ਸੁਖਬੀਰ ਨੇ ਆਹ ਕੀਤਾ, ਬਾਦਲ ਨੇ ਆਹ ਕੀਤਾ। ਮੈਂ ਕਿਹਾ ਅਸੀਂ ਤਾਂ ਹੁਣ ਕੁਝ ਵੀ ਨਹੀਂ ਹੈ, ਹਲੇ ਵੀ ਖਹਿੜਾ ਛੱਡ ਦਿਓ। ਨਹੀਂ, ਉਹ ਕਾਂਗਰਸ ਵੀ ਸਾਡੇ ਮਗਰ, ਝਾੜੂ ਵਾਲੇ ਵੀ ਸਾਡੇ ਮਗਰ, ਸਾਰੇ ਸਾਡੇ ਮਗਰ ਹੀ। ਇੱਕ ਨਵਾਂ ਇਹਨਾਂ ਨੇ ਚੁੱਲ੍ਹਾ ਦਲ ਬਣਾਤਾ, ਉਹਨੂੰ ਗੈਸ ਮਿਲਦੀ ਹੈ ਦਿੱਲੀ ਤੋਂ, ਮੁਫਤ ਦੀ ਗੈਸ ਆਈ ਜਾਂਦੀ, ਅੱਗ ਲਾਈ ਚੱਲਦੇ ਉਹ ਜਿੱਥੇ ਮਰਜ਼ੀ। ਪਰ ਜਿਹਦੇ ਨਾਲ ਪ੍ਰਮਾਤਮਾ ਦਾ ਸਿਰ ਤੇ ਹੱਥ ਹੋਏ, ਉਹਨੂੰ ਕੋਈ ਹਰਾ ਨਹੀਂ ਸਕਦਾ, ਨਾ ਕੋਈ ਕਰ ਸਕਦਾ।